ਸਤਿ ਸ੍ਰੀ ਅਕਾਲ ਜੀ ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੈਂ ਹਾਂ ਅਵਤਾਰ ਸਿੰਘ ਕੰਬੋਜ ਦੋਸਤੋ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੇ ਘਰਾਂ ਦੀ ਛੱਤਾਂ ਦੇ ਉੱਪਰ ਦੀਵਾਰਾਂ ਦੇ ਉੱਪਰ ਪਾਣੀ ਦੀ ਟੈਂਕੀਆਂ ਦੇ ਕੋਲ ਪੀਪਲ ਦੇ ਪੇੜ ਉੱਗ ਜਾਂਦੇ ਆ ਸਾਨੂੰ ਇਹਨਾਂ ਦੀ ਜ਼ਰੂਰਤ ਨਹੀਂ ਹੁੰਦੀ ਅਤੇ ਜਿੱਥੇ ਇਹ ਉੱਗਦੇ ਨੇ ਉੱਥੇ ਵੱਡੇ ਹੋਣ ਲੱਗ ਜਾਂਦੇ ਨੇ ਤੇ ਪ੍ਰਾਪਰਟੀ ਦਾ ਨੁਕਸਾਨ ਵੀ ਕਰਦੇ ਨੇ ਦੀਵਾਰਾਂ ਦੇ ਵਿੱਚ ਤੇੜਾ ਵੀ ਆ ਜਾਂਦੀਆਂ ਈ ਕਈ ਵਾਰ ਆਪਾਂ ਇਹਨਾਂ ਪੀੜਾਂ ਨੂੰ ਛੋਟੇ ਛੋਟੇ ਪੇੜ ਜਦੋਂ ਹੁੰਦੇ ਨੇ ਤਾਂ ਇਹਨਾਂ ਨੂੰ ਆਪਾਂ ਕੱਟ ਦਿੰਦੇ ਆ ਤਾਂ ਕੁਝ ਦਿਨ ਬਾਅਦ ਫੇਰ ਇਨਾਂ ਦਾ ਤਣਾ ਨਿਕਲ ਜਾਂਦਾ ਫਿਰ ਪੱਤੇ ਨਿਕਲ ਆਉਂਦੇ ਨੇ ਤਾਂ ਇਹ ਖਤਮ ਨਹੀਂ ਹੁੰਦੇ ਤਾਂ ਹੁਣ ਇਹਨਾਂ ਨੂੰ ਖਤਮ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ ਆਪਾਂ ਇਸ ਵੀਡੀਓ ਦੇ ਵਿੱਚ ਇਹਨਾਂ ਨੂੰ ਖਤਮ ਕਰਨ ਦੇ ਤਰੀਕੇ ਖਤਮ ਕਰਨ ਦੇ ਹੱਲ ਦੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਖਤਮ ਕਰਾਂਗੇ ਤਾਂ ਕਿ ਸਾਡਾ ਕਿਸੇ ਪ੍ਰਕਾਰ ਦਾ ਨੁਕਸਾਨ ਨਾ ਹੋਵੇ ਸੋ ਇਹ ਇਹਨਾਂ ਦਾ ਕਾਰਨ ਕੀ ਹੁੰਦਾ ਪਹਿਲਾਂ ਤਾਂ ਆਪਾਂ ਕਾਰਨ ਦੇ ਉੱਪਰ ਜੇਕਰ ਗੱਲਬਾਤ ਕਰ ਲਈਏ ਤਾਂ ਜਿੱਥੇ ਨਮੀ ਹੁੰਦੀ ਹੈ ਜਾਂ ਆਪਾਂ ਕਹੀਏ ਪਾਣੀ ਦੀ ਲੀਕੇਜ ਹੁੰਦੀ ਹੈ ਜਾਂ ਆਪਾਂ ਕਹੀਏ ਕਿ ਛਿੱਲਾ ਥਾਂ ਹੁੰਦੀ ਹੈ ਤਾਂ ਉਸ ਜਗ੍ਹਾ ਦੇ ਉੱਪਰ ਇਹਨਾਂ ਦਾ ਉੱਗਣਾ ਜਾਂ ਫਿਰ ਇਹਨਾਂ ਦਾ ਵਧਣਾ ਦੇ ਚਾਂਸ ਵੱਧ ਜਾਂਦੇ ਨੇ ਤਾਂ ਅਕਸਰ ਜਿੱਥੇ ਪਾਣੀ ਲੀਕੇਜ ਹੋ ਰਿਹਾ ਹੁੰਦਾ ਉੱਥੇ ਕੁਝ ਪੰਛੀ ਜਦੋਂ ਆਂਦੇ ਨੇ ਤਾਂ ਪਾਣੀ ਦੀ ਤਲਾਸ਼ ਦੇ ਵਿੱਚ ਤਾਂ ਕਈ ਵਾਰ ਉਹਨਾਂ ਦੇ ਵੱਲੋਂ ਕੀਤੀਆਂ ਹੋਈਆਂ ਬਿੱਠਾਂ ਦੇ ਵਿੱਚ ਪੀਪਲ ਦੇ ਜੋ ਬੀਜ ਹੁੰਦੇ ਨੇ ਉਹ ਉੱਥੇ ਪਹੁੰਚ ਜਾਂਦੇ ਨੇ ਅਤੇ ਪਾਣੀ ਹਵਾ ਉੱਥੇ ਉਹਨਾਂ ਨੂੰ ਮਿਲਣ ਕਰਕੇ ਉਹ ਪਣਪਣ ਲੱਗ ਜਾਂਦੇ ਨੇ ਅਤੇ ਇੱਕ ਵਾਰ ਜਦੋਂ ਇਹਨਾਂ ਦੀ ਜੜ ਲੱਗ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਦੋਂ ਤੱਕ ਇਸ ਦੀ ਜੜ ਨੂੰ ਆਪਾਂ ਪੂਰੀ ਤਰ੍ਹਾਂ ਨਾਲ ਨਸ਼ਟ ਨਹੀਂ ਕਰ ਦਿੰਦੇ ਉਦੋਂ ਤੱਕ ਇਹਨਾਂ ਦਾ ਵਧਣਾ ਫੁੱਲ ਨਾ ਲਗਾਤਾਰ ਜਾਰੀ ਰਹਿੰਦਾ ਹੈ ਸੋ ਇਹਨਾਂ ਨੂੰ ਖਤਮ ਕਰਨ ਦੇ ਮੈਂ ਤੁਹਾਨੂੰ ਦੋ ਤਰੀਕੇ ਦੱਸਾਂਗਾ ਦੋਵੇਂ ਹੀ ਬਹੁਤ ਆਸਾਨ ਤਰੀਕੇ ਤੁਹਾਡੇ ਘਰ ਦੇ ਵਿੱਚ ਹੀ ਇਹ ਚੀਜ਼ਾਂ ਮਿਲ ਜਾਣਗੀਆਂ ਅਤੇ ਲੇਕਿਨ ਤੁਹਾਨੂੰ ਕੁਝ ਦਿਨ 5-7 ਦਿਨ ਥੋੜੀ ਜੀ ਮਿਹਨਤ ਕਰਨੀ ਪਊਗੀ ਅਤੇ ਇਹ ਪੀਪਲ ਦੇ ਪੇੜ ਦੀ ਜੜਾ ਖਤਮ ਹੋ ਜਾਣਗੀਆਂ ਸੋ ਇਹਨਾਂ ਤਰੀਕਿਆਂ ਦੇ ਉੱਪਰ ਕੰਮ ਕਰਨ ਤੋਂ ਪਹਿਲਾਂ ਇੱਕ ਚੀਜ਼ ਜਾਣ ਲੋ ਜੇਕਰ ਆਪਾਂ ਪੇੜ ਦਾ ਉੱਪਰੋਂ ਤਣਾ ਕੱਟ ਦਿੰਨੇ ਆ ਤਾਂ ਉਸ ਦਾ ਕੋਈ ਬਹੁਤਾ ਵਧੀਆ ਫਾਇਦਾ ਨਹੀਂ ਹੁੰਦਾ ਕਿਉਂਕਿ ਤਣੇ ਦੇ ਕੱਟਣ ਨਾਲ ਜੜ੍ਹ ਹੋਰ ਮਜ਼ਬੂਤ ਹੋ ਜਾਂਦੀ ਹੈ ਤੇ ਅੰਦਰੋਂ ਅੰਦਰ ਹੀ ਹੋਰ ਵਧਣ ਫੁੱਲਣ ਲੱਗ ਜਾਂਦੀ ਹੈ ਸੋ ਤਣੇ ਨੂੰ ਕੱਟਣਾ ਕਿਤੇ ਨ ਕਿਤੇ ਉਸ ਦਾ ਕੋਈ ਫਾਇਦਾ ਨਹੀਂ ਹੁੰਦਾ ਇਸ ਦੀ ਜੜ੍ਹ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਹੁਣ ਜਿਹੜੇ ਆਪਾਂ ਤਰੀਕਿਆਂ ਦੀ ਗੱਲ ਕਰ ਰਹੇ ਹਾਂ ਉਸ ਦੇ ਵਿੱਚ ਘਰ ਦੇ ਵਿੱਚ ਨਮਕ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਂਦਾ ਹੈ ਘਰ ਦੇ ਵਿੱਚ ਸ਼ਰਕਾ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਂਦਾ ਪਹਿਲਾ ਤਰੀਕਾ ਇਹੀ ਹੈ ਨਮਕ ਤੇ ਤੁਹਾਨੂੰ ਸ਼ਰਕੇ ਦਾ ਤਰੀਕਾ ਦੱਸਾਂਗਾ ਕਿ ਕਿਸ ਤਰ੍ਹਾਂ ਤੁਸੀਂ ਇਸ ਨੂੰ ਖਤਮ ਕਰ ਸਕਦੇ ਹੋ ਕਰਨਾ ਕੀ ਹੈ ਤੁਸੀਂ ਤਣੇ ਨੂੰ ਇਸ ਦਿਨ ਨੂੰ ਉੱਪਰੋਂ ਕੱਟ ਦੇਣਾ ਹੈਗਾ ਧਿਆਨ ਨਾਲ ਕਿਸੇ ਤਿੱਖੀ ਚੀਜ਼ ਨਾਲ ਤਣੇ ਨੂੰ ਕੱਟ ਦੇਣਾ ਦਾ ਗਾੜਾ ਘੋਲ ਕਰਕੇ ਉਸ ਨੂੰ ਤੁਸੀਂ ਇੱਕ ਚਮਚਾ ਮਤਲਬ ਕਿ ਜਿੰਨੀ ਕਿ ਵੀ ਉਸ ਉੱਥੇ ਧੁਰ ਹੈਗੀ ਕਿੰਨਾ ਕੁ ਵੱਡਾ ਪੇੜ ਹੈਗਾ ਉਸ ਦੇ ਹਿਸਾਬ ਨਾਲ ਜੇਕਰ ਛੋਟਾ ਯਾ ਤੁਹਾਡੇ ਪੇੜ ਹੈਗਾ ਤਾਂ ਉੱਥੇ ਇੱਕ ਚਮਚਾ ਪਾਇਆ ਜਾ ਸਕਦਾ ਹੈਗਾ ਤਾਂ ਫਿਰ ਉੱਥੇ ਨਮਕ ਦੇ ਘੋਲ ਗਾੜਾ ਨਮਕ ਦਾ ਘੋਲ ਤੁਹਾਨੂੰ ਪਾਣਾ ਪਵੇਗਾ ਤੇ 3-4 ਦਿਨ ਲਗਾਤਾਰ ਇਸ ਪ੍ਰਕਾਰ ਇਹਨੂੰ ਦੁਹਰਾਣਾ ਪਵੇਗਾ ਇਸ ਦੇ ਨਾਲ ਹੀ ਤੁਸੀਂ ਸਿਰਕੇ ਨੂੰ ਵੀ ਐਡ ਕਰ ਸਕਦੇ ਹੋ ਸਿਰਕੇ ਨੂੰ ਵੀ ਤੁਸੀਂ ਉਸ ਦੀ ਜੜ ਦੇ ਵਿੱਚ ਪਾ ਸਕਦੇ ਹੋ ਇਸ ਨੂੰ ਵੀ ਉਸੇ ਤਰ੍ਹਾਂ ਕਈ ਦਿਨ 3-4 ਦਿਨ 5 ਦਿਨ ਲਗਭਗ ਪਾਣਾ ਪਵੇਗਾ ਤੇ ਇੱਕ ਹਫਤੇ ਤੋਂ ਬਾਅਦ ਲਗਭਗ ਇਸ ਦੀ ਜੜ ਖਤਮ ਹੋ ਲਗ ਜਾਵੇਗੀ ਹੁਣ ਤੁ ਕਾਇ ਟਾਇਲਟ ਕਲੀਨਰ ਤੁਹਾਡੇ ਘਰਾਂ ਦੇ ਵਿੱਚ ਮਿਲ ਜਾਂਦਾ ਏ ਅਤੇ ਅੱਜ ਕੱਲ ਟਾਇਲਟ ਕਲੀਨਰ ਦਾ ਜੋ ਨਵਾਂ ਰੂਪ ਹੈਗਾ ਹਾਰਪੀ ਕਾਈਪ ਜਿਸ ਨੂੰ ਹਾਰਪੀ ਕਹਿੰਦੇ ਨੇ ਆਪਾਂ ਉਹ ਵੀ ਕਲੀਨਰ ਆਪਾਂ ਇਸਤੇਮਾਲ ਕਰਦੇ ਹਾਂ ਤੇ ਇੱਕ ਪੁਰਾਣੇ ਸਮੇਂ ਦੇ ਵਿੱਚ ਕੰਮਦਾ ਹੁੰਦਾ ਸੀ ਤੇਜਾਬ ਵਾਲਾ ਕਲੀਨਰ ਉਹ ਜਾਦਾ ਪਾਵਰਫੁਲ ਹੁੰਦਾ ਏ ਔਰ ਖਤਰਨਾਕ ਵੀ ਹੁੰਦਾ ਉਸ ਨੂੰ ਸਾਵਧਾਨੀ ਦੇ ਨਾਲ ਵਰਤਣਾ ਚਾਹੀਦਾ ਜੇਕਰ ਤੁਹਾਨੂੰ ਉਹ ਮਿਲਦਾ ਹੈਗਾ ਤਾਂ ਉਹ ਵੀ ਵਰਤਿਆ ਜਾ ਸਕਦਾ ਨਹੀਂ ਤਾਂ ਫਿਰ ਹਾਰਪੀ ਵਰਤਿਆ ਜਾ ਸਕਦਾ ਪੁਰਾਣਾ ਕਲੀਨਰ ਜਿਹੜਾ ਪੀਲੇ ਰੰਗ ਦਾ ਕਲੀਨਰ ਹੁੰਦਾ ਟਾਇਲਟ ਕਲੀਨਰ ਉਸ ਨੂੰ ਲੈਣਾ ਹੈਗਾ ਤੁਸੀਂ ਐਸੇ ਤਰ੍ਹਾਂ ਤਣੇ ਨੂੰ ਇਸ ਦੇ ਉੱਪਰ ਤੋਂ ਕੱਟ ਦੇ ਪੰਜ-ਛੇ ਦਿਨ ਤੱਕ ਹਫਤੇ ਤੱਕ ਲਗਾਤਾਰ ਉਸ ਦੇ ਵਿੱਚ ਟਾਇਲਟ ਕਲੀਨਰ ਪਾਣਾ ਫਿਰ ਭਾਵੇਂ ਉਹ ਪੁਰਾਣੇ ਵਾਲਾ ਜੋ ਟਾਇਲਟ ਕਲੀਨਰ ਸੀ ਪੀਲਾ ਤੇਜਾਬ ਜਿਸ ਨੂੰ ਕਿਹਾ ਜਾਂਦਾ ਸੀ ਉਹ ਪਾਣਾ ਹੈਗਾ ਉਸ ਦੇ ਨਾਲ ਵੀ ਜੜ ਖਤਮ ਹੋ ਜਾਵੇਗੀ ਲੇਕਰ ਲੇਕਿਨ ਜੇਕਰ ਉਹ ਵਾਲਾ ਤੁਹਾਨੂੰ ਟਾਇਲਟ ਕਲੀਨਰ ਨਹੀਂ ਮਿਲਦਾ ਤਾਂ ਫਿਰ ਤੁਸੀਂ ਨਵਾਂ ਜੋ ਟਾਇਲਟ ਕਲੀਨਰ ਅੱਜ ਕੱਲ੍ਹ ਆਉਂਦੇ ਨੇ ਹਾਰਪੀ ਆਂਦਾ ਹੈਗਾ ਉਸ ਨੂੰ ਵੀ ਤੁਸੀਂ ਲਗਾਤਾਰ ਕਈ ਦਿਨ ਤੱਕ ਪਾ ਕੇ ਇਸ ਦੀ ਜੜ ਨੂੰ ਹਮੇਸ਼ਾ ਲਈ ਖਤਮ ਕਰ ਸਕਦੇ ਹੋ ਸੋ ਦੋਸਤੋ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਨਾ ਤੇ ਜੇਕਰ ਤੁਸੀਂ ਹੁਣ ਤੱਕ ਬਾਈਜੀ ਪੰਜਾਬੀ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਕਰ ਲਓ ਹੁਣ ਮੈਨੂੰ ਦਿਓ ਇਜਾਜ਼ਤ ਤੁਸੀਂ ਲਗਾਤਾਰ ਦੇਖਦੇ ਰਹੋ ਬਾਈਜੀ ਪੰਜਾਬੀ ਧੰਨਵਾਦ ਜੀ